ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਹੁਣਾਂ ਦੇ ਘਰੋਂ ਵੀਡੀਓ ਅੱਗੇ ਵੀ ਪੈਂਦੇ ਰਹਿੰਦੇ, ਵਪਾਰ ਲਾਈਨ ਦਾ ਬਾਈ ਜੀ ਹੁਣਾਂ ਦਾ ਕੰਮ ਆ। ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਰਹਿੰਦੀਆਂ ਬਾਈ ਜੀ। ਬਾਈ ਜੀ ਹੁਣਾਂ ਕੋਲੇ ਦੋ ਜਾਨਵਰ ਅੱਜ ਵਿਕਾਊ, ਇੱਕ ਪਹਿਲਾ ਸੂਆ ਝੋਟੀ ਤੇ ਇੱਕ ਤੀਜਾ ਚੌਥਾ ਸੂਆ ਮੱਝ ਬਾਈ ਜੀ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਣਾ ਸਿੰਘ ਜੀ।
ਹਾਂਜੀ।
ਪਿੰਡ ਬਰਗਾੜੀ ਜੀ।
ਹਾਂਜੀ।
ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਠੀਕ ਹੈ। ਠੀਕ ਹੈ ਜੀ। ਤੇ ਕੀ ਡਿਟੇਲ ਆ ਜੀ ਇਹਦੀ ਝੋਟੀ ਦੀ?
ਇਹਦਾ ਮੁੱਲ ਹੈਗਾ ਜੀ 70,000।
ਮੁੱਲ ਤਾਂ ਇਹਦਾ 70,000 ਆ, ਵੀ ਕੀ ਡਿਟੇਲ ਆ, ਕਿੰਨਾ ਟਾਈਮ ਰਹਿੰਦਾ ਸੂਣ ਚ, ਕਿੰਨੀ ਗੱਲਬਾਤ ਆ?
ਇਹ ਟਾਈਮ 2 ਤਰੀਕ ਨੂੰ ਦਿਨ ਪੂਰੇ ਹੈ ਐਸ ਨੂੰ ਜੀ।
ਐ 2 ਤਰੀਕ ਨੂੰ ਦਿਨ ਪੂਰੇ ਆ। ਸੂਆ ਕਿਹੜਾ, ਪਹਿਲਾ ਹੀ ਸੂਣ ਵਾਲਾ?
ਪਹਿਲਾ ਸੂਆ ਜੀ, ਹਾਂਜੀ।
ਠੀਕ ਆ ਜੀ, ਪਹਿਲਾ ਹੀ ਸੂਆ ਸੂਣਾ ਬਾਈ ਜੀ, 2 ਤਰੀਕ ਨੂੰ ਝੋਟੀ ਦੇ ਦਿਨ ਪੂਰੇ ਆ।
ਹਾਂਜੀ।
ਤੇ ਬਾਈ ਜੀ, ਤੋਰ ਚਾਲ ਚੈੱਕ ਕਰਾ ਦਿਓ ਕਰਮਾਂ ਵਾਲੀ ਦੀ। ਲਓ ਬਾਈ ਜੀ, ਤੋਰ ਚਾਲ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਪਹਿਲਾ ਸੂਆ ਝੋਟੀ, ਪਲੀ ਪਲੋਸੀ, ਸਮੀ ਸਮਾਈ। ਬਾਈ ਜੀ ਨੇ ਮੁੱਲ ਬਹੁਤ ਜਾਇਜ਼ ਕਰਿਆ, ਡਿਮਾਂਡ ਜਾਇਜ਼ ਹੀ ਕਰੀ ਆ। ਬਾਕੀ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ। ਫੇਸ ਕੁਆਲਿਟੀ ਚੈੱਕ ਕਰੋ ਜੀ, ਤੋਰਾ ਚਾਲ ਚੈੱਕ ਕਰੋ ਜੀ। ਦਿਨ ਬਾਈ ਜੀ ਹੁਣੀ 2 ਤਰੀਕ ਨੂੰ ਪੂਰੇ ਦੱਸਦੇ ਆ। ਅੱਜ ਬਾਈ ਜੀ 22 ਤਰੀਕ ਆ।
ਹਾਂਜੀ।
ਯਾਨੀ ਤਾਂ 10 ਦਿਨ ਬਾਈ ਜੀ ਹੁਣਾਂ ਦੇ ਦੱਸਣ ਮੁਤਾਬਕ ਰਹਿੰਦੇ ਆ।
ਬਾਕੀ ਭਾਰ ਭੂਰ ਦੀ ਗਾਰੰਟੀ ਹੈ ਜੀ।
ਭਾਰ ਭਰੋਟੇ ਦੀ ਬਾਈ ਜੀ ਇਹਦਾ ਗਾਰੰਟੀ ਆ ਤੁਹਾਡੇ ਘਰ ਦੀ ਵੀ। ਮੋੜ ਲਿਆਓ ਜੀ। ਤੋਰਾ ਚਾਲ ਸੋਹਣਾ ਜੀ, ਥਣ ਥੁਣ ਪੂਰੇ ਸੋਹਣੇ ਆ, ਪੂਰੇ ਗੈਪ 'ਚ ਲੱਗੇ ਆ।
ਬਾਕੀ ਸੀਲ ਠੰਡੀ ਬਹੁਤ ਹੈ ਜੀ।
ਮੋਟੇ ਮੋਟੇ ਬਾਈ ਜੀ ਥਣ ਆ, ਕਰ ਲਓ ਚੈੱਕ ਜੀ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਸਮੀ ਭਲੀ ਮੱਝ, ਸੁੱਖ ਨਾਲ ਝੋਟੀ ਬਹੁਤ ਆ ਤੇ ਕੱਦ ਬਾਹਲਾ ਵੱਡਾ ਨਹੀਂਗਾ, ਜਾਇਜ਼ ਦਰਮਿਆਨੇ ਕੱਦ ਦੀ ਆ। ਚੰਗੀ ਸੋਹਣੀ ਸਮੀ ਸੰਭਾਲ, ਸਮੀ ਭਲੀ ਝੋਟੀ ਆ ਬਾਈ ਜੀ। 10 ਦਿਨਾਂ ਨੂੰ ਜੇ 10 ਦਿਨ ਲੈਂਦੀ ਆ ਝੋਟੀ ਤੇ ਤੁਹਾਨੂੰ ਵੀ ਪਤਾ ਬਾਈ ਜੀ, ਲੇਵੇ ਵਾਲਾ ਤਾਂ ਸੋਹਣਾ ਜੁਗਾੜ ਬਣਾ ਜੂਗੀ। ਪਿੱਠ ਪੁੜੇ ਦੀ ਸੋਹਣੀ ਆ ਬਾਈ ਜੀ, ਰਾਜੀ ਪਲੀ ਆ। ਥਣ ਲੇਵਾ ਨੇੜੇ ਤੋਂ ਚੈੱਕ ਕਰ ਲਓ ਜੀ, ਚਾਰ ਹੀ ਥਣ ਆ, ਪੂਰੇ ਗੈਪ 'ਚ ਲੱਗੇ, ਹੱਥੀਂ ਚੁਆਈ ਵਾਲੇ। ਤੇ ਦਿਨ ਜਿਹੜੇ ਹਿਸਾਬ ਨਾਲ 10 ਬਾਈ ਜੀ ਨੇ ਦੱਸੇ ਆ। ਬਾਈ ਜੀ ਸੀਲ ਠੰਡੀ ਆ।
ਲਓ ਜੀ, ਇੱਧਰ ਦੇਖੋ।
ਹਾਂਜੀ ਬਾਈ ਜੀ, ਆ ਸਾਈਡਾਂ ਤੋਂ ਚਾਰ ਚੁਫੇਰਿਓਂ ਪੂਰੀ ਵਿਰਲ ਆ ਜੀ, ਮੂਹਰੇ ਵੀ ਮਗਰ ਵੀ। ਜਿਵੇਂ ਪਹਿਲਾਂ ਝੋਟੀ ਆ, ਪਹਿਲਾਂ ਤਾਂ ਮਾੜਾ ਮੋਟਾ ਤੁਹਾਨੂੰ ਵੀ ਪਤਾ ਕਰਨਾ। ਤੇ ਕਿੰਨੇ ਦੀ ਜਾਇਜ਼ ਦੇ ਦੇ ਦਾਂਗੇ ਬਾਈ ਜੀ?
ਚਾਹੇ 70 ਚੋਂ ਮਾਣ ਕਰ ਦੇਂਗੇ ਜੀ, ਛੋੜ ਕਰ ਦੇਂਗੇ 10।
70,000 ਰੁਪਇਆ ਡਿਮਾਂਡ ਕੀਤੀ ਹੈ ਬਾਈ ਜੀ ਨੇ, ਮਾਣ ਤਾਨ ਹੋ ਜਾਊਗਾ। ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਸੁਨੱਖੀ ਝੋਟੀ ਆ।
ਹਾਂਜੀ।
ਨਾ ਸਿੰਗ ਬਾਹਲਾ ਗੋਲ ਆ ਤੇ ਨਾ ਬਾਹਲਾ ਖੁੱਲਾ ਬਾਈ ਜੀ, ਜਾਇਜ਼ ਰਲਦਾ ਮਿਲਦਾ ਦਰਮਿਆਨਾ ਸਿੰਗ ਆ ਭਾਅ ਮੁਤਾਬਕ। ਆਮ ਜਿਹੜੀ ਆਪਾਂ ਨੂੰ ਵੀ ਪਤਾ ਵੀ ਬਾਹਲੀ ਸੋਹਣੀ ਸ਼ੌਕੀਨ ਤੇ ਬਾਹਲੀ ਚੰਗੀ ਝੋਟੀ ਲਵਾਂਗੇ, ਉਹ ਅੱਜ ਬਾਈ ਜੀ ਆਉਂਦੀ ਵੀ ਲੱਖ ਸਵਾ ਲੱਖ ਰੁਪਏ ਦੀ ਆ ਤੇ 70,000 ਰੁਪਈਆ ਜਿਹੜਾ ਮੁੱਲ ਆ ਹੈ ਵੀ ਆਪਾਂ ਵੇਖੀਏ ਤਾਂ ਤੋਕੜਾਂ ਵਾਲਾ ਬਾਈ ਜੀ, ਬਾਹਲਾ ਨਾ ਤਾਂ 8-10 ਕਿਲੋ ਦੁੱਧ ਕਰਮਾਂ ਵਾਲੀ ਸਮੀ ਭਲੀ ਝੋਟੀ ਆ ਪਿਆ ਦੂਗੀ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ।
10 ਕਿਲੋ ਨੇ ਖੁੱਲਾ ਦਿੰਦੇ ਨੇ ਜਿਹੜੇ ਰਵੇ ਨਾ 10 10 12 12 ਪਹਿਲਾਂ ਨੇ ਦਿੱਤਾ ਦੁੱਧ।
ਚੱਲਦੇ ਨੰਬਰ ਤੇ ਸੰਪਰਕ ਕਰੋ। ਦੇ ਦਿੰਦੇ ਆ ਜੀ ਬਾਈ ਜੀ, ਦੇ ਦਿੰਦਾ, ਸੇਵਾ ਵਾਲਾ ਬੰਦਾ ਲੈ ਹੀ ਲੈਂਦਾ। ਕਿਸੇ ਵੀਰ ਦੇ ਪਸੰਦ ਆਵੇ, ਮੁੱਲ ਬਾਈ ਜੀ ਨੇ ਜਾਇਜ਼ ਡਿਮਾਂਡ ਕਰੀ ਹੈ। ਤੇ ਆਹ ਬਾਈ ਜੀ ਦੂਜਾ ਨੰਬਰ ਮੱਝ, ਕਿਹੜਾ ਸੂਆ ਜੀ ਇਹਦਾ?
ਇਹ ਜੀ ਚੌਥਾ ਸੂਆ ਸੂ ਕੇ ਹੁਣ।
ਚੌਥਾ ਸੂਆ ਸੂਈ ਵੀ ਆ ਜੀ।
ਹਾਂਜੀ ਹਾਂਜੀ, ਸੂਈ ਆ, ਸੂਈ ਹੈ ਜੀ।
ਸੂਗੀ ਨਹੀਂ, ਸੂਈ ਆ ਬਾਈ ਜੀ। ਚੌਥਾ ਸੂਆ ਮੱਝ ਸੂਈ ਵੀ ਆ। ਬਾਈ ਜੀ ਹੁਣੀ ਉਹ ਨਿਆਣ ਜਿਹਨੂੰ ਕਰੀ ਜਾਂਦੇ ਖੈਰ। ਤੇ ਇਹ ਬੱਚਾ ਬਾਈ ਜੀ ਕੀ ਆ, ਕੱਟਾ ਕੱਟੀ?
ਕੱਟਾ ਜੀ।
ਕੈ ਦਿਨ ਹੋ ਗਏ ਮੱਝ ਸੂਈ ਨੂੰ ਜੀ?
ਇਹਨੂੰ ਚੌਥਾ ਦਿਨ ਹੈ ਜੀ। ਹਾਂ,
ਚੌਥਾ ਦਿਨ ਸੂਈ ਨੂੰ ਆ ਬਾਈ ਜੀ। ਕੱਟਾ ਕਰਮ ਵਾਲੀ ਦੇ ਮਗਰ ਆ, ਨਾੜਗਾ ਬਾਈ ਜੀ ਆ ਦੇਖ ਲਓ ਬਿਲਕੁਲ ਨਾਲ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਸੂਆ ਬਾਈ ਜੀ ਚੌਥਾ ਦੱਸਦੇ ਆ ਮੈਂ, ਬਾਹਲੀ ਰਾਜੀ ਹੈ ਨੀਗੀ, ਮਾੜੀ ਜੀ ਫਿੱਕੀ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਇਹਦਾ ਵੀ ਤੋਰਾ ਤਾਰਾ ਕਰਮ ਵਾਲੀ ਦਾ ਚੈੱਕ ਕਰਾ ਦਿਓ। ਤੇ ਦੁੱਧ ਬਾਈ ਜੀ ਅੰਦਾਜ਼ਾ ਕਿੰਨਾ ਜੀ ਇਹਦਾ?
ਦੁੱਧ ਇਸ ਵਕਤ 10 ਕਿਲੋ ਹੀ ਹੁਣ।
10 ਕਿਲੋ ਹੁਣ ਤਿਆਰ ਹੈ ਜੀ।
ਹਾਂਜੀ ਹਾਂਜੀ, 9 9.5 ਕਿਲੋ ਦੇ ਡੱਬੇ ਮੋੜਾ ਦਾਂਗੇ ਆਪਾਂ।
ਡੱਬੇ ਮਾਰ ਕੇ ਲੈ ਜਾ ਭਲਾ, ਦੋ ਡੰਗ ਚਾਰ ਡੰਗ ਜਿਹੜਾ ਚੋਣਾ ਜੀ।
ਹਾਂਜੀ ਹਾਂਜੀ, ਹਾਂ, ਦੋ ਪੰਜ ਡੰਗ ਚੋਈ ਜਾਵੇ। ਹਾਂਜੀ,
ਠੀਕ ਆ ਬਾਈ ਜੀ। ਬਾਈ ਜੀ ਇਹਦਾ ਭਲਾ ਪੰਜ ਡੰਗ ਚੋਈ ਜਾਵੇ ਜੀ।
ਬਾਕੀ ਮੈਂ ਚਵਾਈ ਵਿਖਾ ਕਰਾ ਕੇ ਵਿਖਾ ਦਾਂਗੇ।
ਠੀਕ ਆ ਬਾਈ, ਚਲੋ ਕਰਾ ਦਿਓ ਤੋਰ ਚਾਲ ਚੈੱਕ, ਚਵਾਈ ਵੀ ਕਰਾ ਦਿਓ, ਕੋਈ ਗੱਲ ਨਹੀਂ ਜੀ, ਕਰਾ ਦਿਓ ਜੀ ਤੋਰਾ ਚੈੱਕ।
ਕਿਹੜੀ ਕਿਹੜੀ ਆਨਲਾਈਨ ਬਣੀ ਹੁੰਦੀ ਉਹ ਆਨਲਾਈਨ ਨਾ।
ਲਓ ਬਾਈ ਜੀ ਤੋਰ ਚਾਲ ਇਹਦੀ ਵੀ ਕਰਮ ਵਾਲੀ ਦੀ ਚੈੱਕ ਕਰਾਉਣੇ ਆ ਤੁਹਾਨੂੰ। ਤਸੱਲੀ ਪਰਖ ਵੀਰ ਮੇਰਾ ਤੁਸੀਂ ਆਪ ਕਰਨੀ ਆ। ਝੋਟੀ ਕਾਲੀ ਆ ਮੱਝ, ਸੂਆ ਚੌਥਾ ਕੁ ਦੱਸਦਾ ਬਾਈ ਜੀ। ਬਾਈ ਕਿ ਚੰਗੇ ਘਰੋਂ ਗਰੀਬ ਘਰੋਂ ਇਹ ਲੱਗਦੀ ਆ।
ਹਾਂ, ਗਰੀਬ ਘਰੋਂ ਜੀ।
ਲਓ ਬਾਈ ਜੀ ਸਿੰਗ ਹੈ ਗੋਲ ਆ, ਹੈ ਖੁੱਲੇ ਕੁੰਡੇ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਹੁਣ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੋਰਾ ਚਾਲ ਕਰਮ ਵਾਲੀ ਦਾ ਤੁਹਾਨੂੰ ਚੈੱਕ ਕਰਾਉਣੇ ਆ। ਤਸੱਲੀ ਪਰਖ ਵੀਰ ਜੀ ਤੁਸੀਂ ਆਪ ਕਰਨੀ ਆ। ਮੈਂਹ ਚੰਗੀ ਆ ਬਾਈ ਜੀ, ਦਰਮਿਆਨਾ ਕੱਦ ਕਾਠ ਆ, ਐਡੀ ਵਧੀਆ ਝੋਟੀ ਆ।
ਬਾਕੀ ਬਾਈ ਜੀ 1.5 ਲੱਖ ਵਾਲੀ ਵੀ ਇੰਨੇ, 1.5 ਲੱਖ ਵਾਲੀ ਮੱਝ ਵੀ ਇੰਨੇ ਦੁੱਧ ਦਿੰਦੇ।
ਮੁੱਲ ਵੀ ਬਾਈ ਜੀ ਜਾਇਜ਼ ਹੀ ਮੈਨੂੰ ਲੱਗਦਾ ਕਰਨਗੇ। ਥਣ ਲੇਵੇ ਦੀ ਪੂਰੀ ਸਾਫ ਆ ਬਾਈ ਜੀ, ਚਾਰ ਹੀ ਥਣ ਆ, ਪੂਰੇ ਗੈਪ 'ਚ ਲੱਗੇ ਆ, ਹੱਥੀਂ ਚਵਾਈ ਵਾਲੇ। ਮੋੜ ਲਿਓ ਜੀ। ਲਓ ਬਾਈ ਜੀ ਤਸੱਲੀ ਪਰਖ ਤੁਸੀਂ ਆਪ ਕਰਨੀ ਜੀ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਲਿਓ ਜੀ। ਭੱਜਣ ਨੂੰ ਤਾਂ ਬਾਈ ਜੀ ਘੋੜੀ ਵਰਗੀ ਆ। ਬਾਹਰੋਂ ਤੁਹਾਡੇ ਸਾਹਮਣੇ ਬੱਚਾ ਅੰਦਰ ਰਹਿ ਗਿਆ ਸੀਗਾ ਤੇ ਬੱਚੇ ਨੂੰ ਪੂਰਾ ਭੱਜ ਕੇ ਆਈ ਆ। ਤੇ ਬਾਈ ਜੀ ਕੀ ਜਾਇਜ਼ ਡਿਮਾਂਡ ਆ ਇਹਦੀ? ਪੂਰਾ ਬਾਹਰੋਂ ਸਕਾਟ ਪਾਉਂਦੀ ਭੱਜ ਕੇ ਆਈ ਆ। ਐ ਆਪਾਂ ਬੁੱਢੀ ਠੇਰੀ ਨਹੀਂ ਕਹਿ ਸਕਦੇ, ਮਾੜੀ ਫਿੱਕੇ ਅੰਗ ਜ਼ਰੂਰ ਆ। ਬਾਕੀ ਆਪਾਂ ਨੂੰ ਵੀ ਪਤਾ ਦੋਸਤੋ ਵੀ ਪਸ਼ੂ ਜਦੋਂ ਸੂੰਦਾ ਕੇਰਾਂ ਸੂਆ ਵਾ ਤਾਂ ਪਹਿਲਣਾ ਝੋਟੀਆਂ ਵੀ ਕੇਰਾਂ ਫਿੱਕਾ ਪੁਣਾ ਜਿਹਾ ਵਿਖਾਉਣ ਲੱਗ ਜਾਂਦੀਆਂ। ਸੂ ਕੇ ਅਕਸਰ ਜਾਨਵਰ ਕੇਰਾਂ ਮਾੜਾ ਜਿਹਾ ਹੁੰਦਾ ਹੀ ਆ। ਕੋਈ ਨਹੀਂ, ਤੂੰ ਹੱਥ ਮਾਰਨ ਨੂੰ ਤਾਂ ਕੋਈ ਗੱਲ ਨਹੀਂ ਵੀਰੇ, ਆਪਾਂ ਚੋ ਕੇ ਹੀ ਵਿਖਾ ਦੋ ਜੇ ਚੋਣੀ ਤਾਂ ਚੋ ਤੋਂ ਚੱਕ ਲਓ ਬਾਲਟੀ। ਲਓ ਬਾਈ ਜੀ, ਤੇ ਬਾਈ ਜੀ ਕੀ ਜਾਇਜ਼ ਡਿਮਾਂਡ ਆ ਜੀ?
ਇਹ 70,000 ਦੀ ਛੱਡ ਦੇਂਗੇ।
70,000 ਦੀ। ਹੋ ਜੂ ਮਾਲਦਾਨ ਮੌਕੇ ਤੇ।
ਹਾਂਜੀ, ਮਾਨ ਕਰ ਦੇਂਗੇ।
ਬਾਈ ਨੇ 70,000 ਹੀ ਪਹਿਲਾ ਨੰਬਰ ਝੋਟੀ ਦੀ ਡਿਮਾਂਡ ਕਰੀ, 70,000 ਹੀ ਦੂਜੀ ਦੀ।
ਹਾਂਜੀ
ਤੇ ਬਾਈ ਜੀ ਵਿਖਾ ਦਿਓ ਚੁਆਈ ਕਰਕੇ ਵਿਖਾਉਣੀ ਦਾ ਫਿਰ। ਲਓ ਬਾਈ ਜੀ 70,000 ਰੁਪਿਆ ਬਾਈ ਜੀ ਨੇ ਡਿਮਾਂਡ ਕਰੀ ਆ ਤੇ ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਓ। ਬਾਈ ਜੀ ਮੋਬਾਈਲ ਨੰਬਰ ਬੋਲ ਦਿਓ। ਥਣ ਲੇਵਾ ਲਓ ਦੋਸਤੋ, ਬਾਈ ਬਿੰਦਾ ਢੇਲੇ ਵਾ ਵਿਖਾਉਣ ਨੂੰ ਫਿਰਦਾ ਮੈਨੂੰ ਲੱਗਦਾ। ਆਹ ਨੇੜੇ ਤੋਂ ਚੈੱਕ ਕਰ ਲਓ, ਥਣ ਲੇਵਾ ਪੂਰੀ ਸਾਫ ਆ, ਲੇਵਾ ਲੂਆ ਕਰਮ ਵਾਲੀ ਨੂੰ ਬਹੁਤ ਸੋਹਣਾ ਬਹੁਤ ਚੰਗਾ ਲੱਗਿਆ ਵਾ ਬਾਈ ਜੀ। ਚਾਰੇ ਥਣ ਪੂਰੇ ਗਏ ਹੱਥੀਂ ਚੁਆਈ ਵਾਲੇ। ਚੁਆਈ ਚੁਈ ਦੀ ਪੋਲੀ ਆ ਬਾਈ ਜੀ, ਉਹ ਸੀਲ ਠੰਡੀ ਆ।
ਹਾਂਜੀ, ਪੋਲੀ ਨੂੰ ਵਰਗੀ ਪੂਰੀ ਸੀਟ ਦੇ।
ਠੀਕ ਹੈ ਜੀ।
ਲੈ ਬਾਈ ਜੀ, ਕਰਾਉਣੇ ਆ ਚਵਾਈ ਤੁਹਾਨੂੰ। ਛੱਡ ਲਓ ਵੀਰੇ ਬੱਚਾ। ਲਓ ਬਾਈ ਜੀ, ਲਓ ਬਾਈ ਜੀ, ਕਰ ਲਓ ਤਸੱਲੀ ਪਰਖ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ। ਚਵਾਈ ਤੁਹਾਨੂੰ ਕਰਕੇ ਦਿਖਾਉਣੇ ਆ। ਲਓ ਵੀਰ ਮੇਰੇ, ਕਰ ਲਓ ਤਸੱਲੀ ਪਰਖ। ਲਓ ਬਾਈ ਜੀ, ਬਾਈ ਜੀ ਹੁਣੀ ਬੱਚਾ ਛੱਡੀ ਬੈਠੇ ਆ। ਸੀਲ ਠੰਡੀ ਮੈਂਹ ਆ, ਬੱਚੇ ਬੁੱਚੇ ਨੂੰ ਪੂਰਾ ਚੜਦੀ ਕਰਦੀ ਆ। ਕਿਸੇ ਵੀਰ ਦੇ ਪਸੰਦ ਆਵੇ, ਚਵਾਈ ਬਾਈ ਜੀ ਆਪਾਂ ਨੂੰ ਕਰਕੇ ਵਿਖਾਉਣ ਲੱਗੇ ਆ। ਬਾਈ ਜੀ ਨਾਲ ਸੰਪਰਕ ਕਰ ਲਿਓ। ਮੱਝ ਸੀਲ ਠੰਡੀ ਆ। ਵਾਪਸ ਮਾ ਹੁਣੇ ਪਤਾ ਲੱਗ ਜਾਣਾ ਆਪਾਂ ਨੂੰ ਵੀ ਕਿਵੇਂ ਆ ਬਾਈ। ਲਓ ਬਾਈ, ਬੱਚਾ ਬਾਈ ਜੀ ਨੇ ਬੰਨ੍ਹਤਾ। ਸੀਲ ਸਾਊ ਆ। ਵੇਖ ਲਓ ਬਾਈ ਜੀ, ਥਣ ਧੋਣ ਲੱਗ ਗਏ ਬਾਈ ਜੀ।
ਬਾਈ 12 ਕਿਲੋ ਖੁੱਲੇ ਦੁੱਧ ਪਾਊਗੀ ਇਹ।
ਪਸਮਾ ਪਸਮੂ ਨੇੜ ਤੋਂ ਮਾੜਾ ਜਿਹਾ। ਲਓ ਬਾਈ ਜੀ, ਛੱਡੋ ਵੀਰੇ ਥਣ। ਬਾਈ ਜੀ, ਨੇੜ ਤੋਂ ਚਵਾ ਪਸਮਾ ਪਸੰਦ ਫਿੱਟ ਕਰ ਲਓ। ਮੂਹਰਲੇ ਥਣ ਮੂਹਰੇ ਵਧੀਆ ਪਸਮੇ, ਮਗਰਲੇ ਮਗਰ ਪਸਮੇ ਵੇ ਆ। ਤਸੱਲੀ ਕਰਾਉਣੀ ਬੰਦੇ ਨੂੰ ਜ਼ਰੂਰੀ ਆ ਜੀ। ਕਿਸੇ ਵੀਰ ਨੇ ਕਈ ਵਾਰੀ ਐਵੇਂ ਮੰਗਾਉਣਾ ਜਾਨਵਰ। ਮੁੱਲ ਬਾਈ ਜੀ ਨੇ ਬਹੁਤ ਜਾਇਜ਼ ਕਰਿਆ, ਆਪਾਂ ਨੂੰ ਵੀ ਪਤਾ ਇਸ ਭਾਅ 'ਚ ਬਾਈ ਜੀ ਮੈਂਹ ਮਿਲਦੀ ਨਹੀਂ ਗੀ, ਜਿਹੜਾ ਭਾਅ ਬਾਈ ਜੀ ਨੇ ਕਰਤਾ। ਚੋ ਦੋ ਬਾਈ ਜੀ, ਅਗਲੇ ਅੱਗੇ ਚੋ ਦਿਓ, ਪਿਛਲੇ ਪਿੱਛੇ ਚੋ ਦਿਓ।
ਠੀਕ ਹੈ ਬਾਈ।
ਫਿਰ ਇਹਨੂੰ ਤਸੱਲੀ ਹੋ ਜਾਂਦੀ ਪੂਰੀ ਜਦੋਂ ਆਪਾਂ ਚਵਾਉਣ ਹੀ ਲੱਗ ਗਏ। ਲਓ ਬਾਈ ਜੀ, ਅਗਲੇ ਥਣਾਂ ਦੀ ਬਾਈ ਜੀ ਹੁਣ ਚਵਾਈ ਕਰਨ ਲੱਗ ਗਏ ਆ। ਕਰ ਲਓ ਵੀਰ ਮੇਰੇ ਤਸੱਲੀ। ਚਵਾਈ ਸੋਹਣੀ ਆ, ਗੋਲ ਧਾਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਸੋਹਣੀ ਗੋਲ ਧਾਰ ਆ ਬਾਈ ਜੀ। ਨੇੜੇ ਕੈਮਰਾ ਕਰਕੇ ਤੁਹਾਨੂੰ ਜ਼ਰੂਰ ਵਿਖਾਉਣੇ ਬਾਈ ਜੀ। ਮੂਹਰਲੇ ਥਣ ਬਾਈ ਜੀ ਚੋਈ ਜਾਂਦੇ ਆ। ਬਾਕੀ ਦੁੱਧ ਬਾਈ ਜੀ ਉਹਨਾਂ ਨੇ 10 ਕੁ ਲੀਟਰ ਦੱਸਿਆ, ਉਹ ਆਪਾਂ ਨੂੰ ਬਾਲਟੀ ਦੇ ਵਿੱਚ ਹੁਣੇ ਪਤਾ ਲੱਗ ਜਾਣਾ। ਬੱਚੇ ਤੇ ਹੀ ਪਸਮਾਈ ਆ ਮੈਂਹ। ਬੱਚੇ ਨੇ ਅਸਰ ਬਾਹਲਾ ਕਿਲੋ ਨਾ ਚੁੰਘਣ ਦਿੱਤਾ ਹੋਇਆ ਤਾਂ ਅੱਧਾ ਕੁ ਕਿਲੋ ਤਾਂ ਬੱਚਾ ਤੁਹਾਨੂੰ ਪਤਾ ਪਸਮ ਦੀ ਪਸਮ ਦੀ ਮੱਝ ਬਾਈ ਜੀ ਚੁੰਘ ਹੀ ਜਾਂਦਾ।
ਲਓ ਬਾਈ ਜੀ, ਮੂਹਰਲੇ ਥਣਾਂ ਦੀ ਚਵਾਈ ਹੋ ਗਈ ਆ। ਦੋਨੇ ਥਣ ਇੱਕੋ ਜਿਹੇ ਮੁੱਕ ਚੱਲੇ ਆ, ਕਿਸੇ 'ਚ ਧਾਰ ਵੱਧ ਨਹੀਂ ਘੱਟ ਨਹੀਂ। ਲਓ ਬਾਈ ਜੀ, ਮੂਹਰਲੇ ਥਣ ਜਮਾਂ ਬਾਈ ਜੀ ਨੂੰ ਜੋੜ ਕੇ ਅਗਾੜੀ ਕਰਕੇ ਮਾੜੀ ਜੀ ਉਰੇ ਨੂੰ ਵਿਖਾ ਦਿਓ ਬਾਈ ਜੀ।
ਗਾੜੀ 'ਚ ਦੁੱਧ ਹੀ 2 ਕਿਲੋ ਬਾਈ। ਹਾਂ, ਲਓ ਜੀ, ਨਾਲ ਚੌਥਾ ਦਿਨ ਹੈ ਸੂਈ ਨੂੰ,
ਲਓ ਬਾਈ ਜੀ, ਅਗਾੜੀ ਦਾ ਦੁੱਧ ਸੁੱਖ ਨਾਲ 2 ਲੀਟਰ ਆ ਬਾਈ ਜੀ, ਤੇ 2 ਲੀਟਰ ਆਮ 14-15 ਸੇਰੀ ਮੈਂਹ ਕੱਢਦੀ ਆ।
ਨਾਲ ਦੁੱਧ ਨਹੀਂ ਸੂਈ ਨੂੰ।
ਦੁੱਧ ਵਾਲੀ ਮੈਂਹ ਵਾਕਈ ਬਾਈ ਜੀ, ਜਿਹੜੇ ਹਿਸਾਬ ਨਾਲ ਚੌਥਾ ਦਿਨ ਆ ਤੇ ਦੁੱਧ ਬਾਈ ਜੀ ਇਸ ਹਿਸਾਬ ਨਾਲ ਮੈਂ ਇਹਨੂੰ 14-15 ਕਿਲੋ ਚਾਹੀਦਾ ਪਾਉਣਾ।
ਹਾਂਜੀ ਹਾਂਜੀ, 13 ਕਿਲੋ 12 13 ਖੁੱਲੇ ਹੀ ਪਾ ਦੂ।
ਇਹ ਫਿੱਕੀ ਵੀ ਮੈਂ ਤਾਂ ਹੀ ਨੇ, ਫਿੱਕੀ ਵੀ ਮੈਂ ਤਾਂ ਹੀ ਆ ਵੀ ਦੁੱਧ ਵਾਲਾ।
ਹਾਂ ਹਾਂਜੀ ਹਾਂਜੀ ਹਾਂ ਜੀ।
ਲੈ ਬਾਈ ਜੀ, ਮਗਰਲੇ ਥਣਾਂ ਦੀ ਬਾਈ ਜੀ ਚਵਾਈ ਕਰਨ ਲੱਗ ਗਏ ਆ। ਜਿਹੜੇ ਹਿਸਾਬ ਨਾਲ ਅਗਾੜੀ ਦਾ ਦੁੱਧ ਬਾਈ ਜੀ ਮੈਂਹ ਨੇ ਕੱਢਿਆ ਤੇ ਇਸ ਹਿਸਾਬ ਨਾਲ ਮੈਂਹ 14-15 ਸੇਰੀ ਖੁੱਲੀ ਆ ਦੋਸਤੋ। ਤੇ ਦਿਨ ਵੀ ਬਾਈ ਜੀ ਨਾੜਗਾ ਬੱਚੇ ਦਾ ਵਾਕਈ ਨਾਲ ਆ, ਚੈੱਕ ਕਰ ਲਓ ਜੀ। ਛਾੜੀ ਚੋਈ ਜਾਂਦੇ ਬਾਈ ਜੀ, ਚੁਆਈ ਵੀ ਬਹੁਤ ਸਾਫ ਆ, ਪੋਲੀ ਆ ਬਾਈ, ਮੈਂ ਤਾਂ ਪੋਲੀ ਆ,
ਹਾਂਜੀ ਹਾਂਜੀ, ਇੰਨੇ ਵਾਲੀ ਬਾਈ ਜੀ 1.5 ਲੱਖ ਵਾਲੀ ਨੀ ਦੁੱਧ ਦਿੰਦੀ।
ਮਾਨਤੀ ਮੈਂਹ ਚੋਈ ਆਉਂਦੇ ਬਾਈ ਜੀ। ਨਹੀਂ ਆ ਮੈਂਹ ਦੀ ਧਾਰ ਦਾ ਆਪਾਂ ਨੂੰ ਪਤਾ ਹੀ ਆ ਵੱਡੇ ਬਾਈ, ਅਗਲਾ ਤੰਗ ਤੰਗ ਚੋਂਦਾ, ਪੋਲੇ ਜਿਹੇ ਹੱਥ ਨੇ ਸੂਤੀ ਆਉਂਦਾ ਬਾਈ। ਤੇ ਆਪਾਂ ਨੂੰ ਵੀ ਪਤਾ ਬਾਈ ਜੀ ਦੁੱਧ ਇੰਨਾ 1.25 ਲੱਖ ਵਾਲੀ ਮੈਂਹ ਨੇ ਦੇਣਾ ਜਿੰਨਾ ਅੱਜ 70,000 ਵਾਲੀ ਤੋਂ ਤੁਹਾਨੂੰ ਦੁੱਧ ਮਿਲ ਜਾਣਾ। ਤੇ ਦੁੱਧ ਪੁੱਤ ਬਾਈ ਜੀ ਹੁੰਦੇ ਆ ਕਰਮਾਂ ਦੇ। ਦੁੱਧ ਕੋਈ ਐ ਨਹੀਂ ਬਾਹਲੀ ਸੋਹਣੀ ਝੋਟੀ ਜਾਂ ਸ਼ੌਕੀਨ ਝੋਟੀ ਦਿੰਦੀ ਆ। ਦੁੱਧ ਹੈਗੀ ਆ ਪ੍ਰਮਾਤਮਾ ਦੀ ਦੇਣ ਵੀਰ ਮੇਰਿਓ। ਵਾਕਈ ਨਹੀਂ ਜੀ ਬਾਈ ਜੀ, ਚੋ ਦਿਓ ਤੁਸੀਂ ਬੱਚੇ ਨੂੰ, ਤੁਸੀਂ ਪਿਆ ਲਿਓ।
ਬੱਚੇ ਛੱਡ ਦੇਗਾ ਬਾਈ ਜੀ, ਥੋੜਾ ਛੱਡ ਦਾਂਗੇ।
ਹੁਣ ਜਦੋਂ ਆਪਾਂ ਤਸੱਲੀ ਕਰਾਉਣ ਹੀ ਲੱਗ ਗਏ ਤੇ ਵੀਰਾਂ ਨੂੰ ਤਸੱਲੀ ਕਰਾ ਦਿਓ ਵੀ ਵਾਕਈ ਬਾਈ ਜੀ ਦੁੱਧ ਖੈਰ 5 ਲੀਟਰ ਦਾ ਖੈਰ ਤੁਸੀਂ ਚੋ ਹੀ ਲਿਆ ਹੋਣਾ। ਇਹ ਛੱਡਣਾ ਛੱਡ ਦਿਓ ਬਾਈ ਜੀ, ਕੋਈ ਗੱਲ ਨਹੀਂ, ਜਾਇਜ਼ ਜਿਹਾ ਛੱਡ ਦਿਓ, ਅਕਸਰ ਬੱਚੇ ਦੀ ਭਲ ਵੀ ਮੁਕਾਉਣੀ।
ਇਹ ਛੱਡਾਂਗੇ ਬਾਈ।
ਲੈ ਬਾਈ ਜੀ, ਬਾਈ ਜੀ ਉਹਨਾਂ ਨੇ ਮੱਝ ਚੋਤੀ ਆ। ਆ ਮੱਝ ਦੀ ਤਸੱਲੀ ਤੁਹਾਨੂੰ ਤਾਂ ਤੋਂ ਕੈਮਰਾ ਚੱਕ ਕੇ ਮੈਂਹ ਸਾਰੀ ਵਿਖਾਉਣ ਲੱਗੇ ਆ।
ਆ ਵੇਖਾ ਦੇ ਦੁੱਧ
ਮੈਂ ਵੇਖ ਲਓ ਵੀ ਉਹੀ ਚੋਈ ਆ। ਲਓ ਬਾਈ ਜੀ, ਕਿਸੇ ਵੀਰ ਦੇ ਪਸੰਦ ਆਵੇ ਦੁੱਧ ਵਾਕਈ ਬਾਈ ਜੀ 7 ਲੀਟਰ ਵਾਲੀ ਬਾਲਟੀ ਹੈਗੀ ਆ, 5 ਲੀਟਰ ਦੁੱਧ ਹੈਗਾ ਜਿਹੜੇ ਹਿਸਾਬ ਨਾਲ ਬਾਈ ਜੀ ਨੇ ਦੱਸਿਆ। ਜੇ ਕਿਸੇ ਵੀਰ ਨੇ ਮੈਂਹ ਲੈਣੀ ਹੋਵੇ ਤੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਵੀਰ ਮੇਰੇ ਸੰਪਰਕ ਕਰ ਲਿਓ। ਆਹ ਜਿਹੜਾ ਬੱਚਾ ਦੁਬਾਰੇ ਛੱਡਿਆ ਇਹ ਵੀ ਬਹੁਤ ਸੋਹਣੀ ਗੱਲ ਆ, ਬੰਦੇ ਨੂੰ ਤਸੱਲੀ ਹੋ ਜਾਂਦੀ ਆ ਵੀ ਬੱਚਾ ਮੈਂਹ ਪਹਿਲਾਂ ਹੀ ਲੈਂਦੀ ਆ ਕਿ ਬਾਅਦ ਚ ਵੀ ਲੈਂਦੀ ਆ ਕਿ ਕੀ ਕਰਦੀ ਆ। ਸੀਲ ਠੰਡੇ ਪਸ਼ੂ ਦਾ ਵੀਰ ਮੇਰੇ ਪਤਾ ਲੱਗ ਜਾਂਦਾ, ਸੀਲ ਸਾਊ ਆ ਮੱਝ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਮੱਝ ਵਾਕਈ ਬਾਈ ਜੀ ਧਾਰ ਮਾਰ ਕੇ ਵਿਖਾ ਦਿਓ ਬਾਈ ਜੀ, ਐ ਨਹੀਂ ਬੱਚੇ ਵਾਸਤੇ ਦੁੱਧ ਹੈ ਨਹੀਂਗਾ। ਉਹ ਵੇਖੋ ਦੁੱਧ ਬਾਈ ਜੀ ਬੱਚੇ ਵਾਸਤੇ ਬਾਈ ਪੂਰਾ ਹੀ ਛੱਡੀ ਬੈਠੇ ਆ। ਥਣਾਂ ਦੇ ਵਿੱਚ ਮੰਨ ਕੇ ਚੱਲੋ ਕਿਲੋ ਨਾ ਤਾਂ ਪੌਣਾ ਕਿਲੋ ਦੁੱਧ ਬਾਈ ਜੀ ਹੈਗਾ।
ਬਾਕੀ ਜਿਹੜੀ ਮਾਂ ਹੁੰਦੀ ਆ ਬੱਚੇ ਵਾਸਤੇ, ਆਪਾਂ ਨੂੰ ਵੀ ਪਤਾ ਵੀ ਦੁੱਧ ਦੁਬਾਰੇ ਛੱਡਣ ਦੇ ਕਾਰਨ ਲਾਹ ਵੀ ਲੈਂਦੀ, ਰੱਖ ਵੀ ਲੈਂਦੀ ਆ। ਤੇ ਮੈਂਹ ਸੀਲ ਸਾਊ ਬਹੁਤ ਆ। ਕਿਸੇ ਵੀਰ ਕੋਲੇ ਸੇਵਾ ਸੰਭਾਲ ਵਾਲੇ ਕੋਲੇ ਜਾ ਵੜੀ ਤੇ 14-15 ਲੀਟਰ ਬਾਈ ਜੀ ਦੁੱਧ ਪਾ ਦਊਗੀ। ਬਾਈ ਜੀ, ਆਪਣੀ ਵੀਡੀਓ ਸੋਹਣੀ ਲੱਗੇ, ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਬਾਈ ਜੀ, ਮੱਝ ਸੋਹਣੀ ਸੁਨੱਖੀ, ਬੇਫਿਕਰੇ ਹੋ ਕੇ, ਬੇ ਟੈਨਸ਼ਨ ਫਰੀ ਹੋ ਕੇ ਵੀਰ ਤੋਂ ਮੰਗਾ ਲਿਓ। ਜੇ ਸੁਬਾਹ ਵੀ ਚਵਾਉਣੀ ਹੋਵੇ ਕਿਸੇ ਵੀਰ ਨੇ, ਸੌਦਾ ਕਰਕੇ ਕੋਲੇ ਨਾ ਆਉਣਾ ਹੋਇਆ, ਵੀਡੀਓ ਕਾਲ ਲਾ ਕੇ ਚਵਾ ਲਿਓ ਬਾਈ ਜੀ।
ਨੰਬਰ ਵੀ ਦੱਸ ਦਿਓ।
ਤੇ ਬਾਈ ਜੀ, ਮੋਬਾਈਲ ਨੰਬਰ ਦੱਸ ਤਾਂ ਦੱਸ ਦਿਓ ਜੀ।
98725 36544।
ਲਓ ਬਾਈ ਜੀ, ਮੋਬਾਈਲ ਨੰਬਰ ਬਾਈ ਜੀ ਨੇ ਦੱਸਤਾ, 98725 ਤੇ 36544 ਬਾਈ ਜੀ ਉਹਨਾਂ ਦਾ ਮੋਬਾਈਲ ਨੰਬਰ ਆ। ਇਹ ਸਕਰੀਨ ਦੇ ਉੱਤੇ ਚੱਲੂਗਾ। ਚੱਲਦੇ ਨੰਬਰ ਤੇ ਵੀਰ ਮੇਰੇ ਸੰਪਰਕ ਕਰ ਲਿਓ। ਮੈਂਹ ਚੋਤੀ ਆ, ਬੱਚਾ ਚੁੰਘਾਤਾ, ਮੂਹਰੇ ਬੰਨ੍ਹਤਾ। ਤੇ ਬਾਈ ਜੀ, ਦੂਜਾ ਨੰਬਰ ਮੱਝ ਆ ਇਹ ਤੇ ਪਹਿਲਾ ਨੰਬਰ ਬਾਈ ਜੀ ਉਹ ਖੜੀ ਝੋਟੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਉਹਨਾਂ ਤੋਂ ਕੋਈ ਵੀ ਜਾਨਵਰ ਤੁਸੀਂ ਖਰੀਦ ਸਕਦੇ ਹੋ ਵੀਰ ਮੇਰੇ।